ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਇੱਕ ਪ੍ਰੈਸ ਨੋਟ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਵੱਲੋਂ ਇਸ ਵਕਤ ਸਰਕੂਲੇਟ ਕੀਤਾ ਜਾ ਰਿਹਾ, ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ ਡੈਲੀਗੇਟਸ ਜਿਹੜੇ ਆ ਪ੍ਰਧਾਨ ਦੀ ਚੋਣ ਕਰਨਗੇ। ਕੱਲ ਗਿਆਰਾਂ ਅਗਸਤ ਹੈ। ਤੁਹਾਤੋਂ ਇਹ ਸਮਝਦੇ ਆ ਵੀ ਇੱਕ ਪਾਸੇ ਚਰਚਾਵਾਂ ਇਹ ਵੀ ਨੇ ਵੀ giani harpreet singh ਪ੍ਰਧਾਨ ਹੋਣਗੇ, ਜੇ ਪ੍ਰਧਾਨ ਹੋਣਗੇ ਤੇ ਫਿਰ ਡੈਲੀਗੇਟਸ giani harpreet singh ਦੀ ਚੋਣ ਕਰਨਗੇ। ਇਹ ਮਾਮਲਾ ਜਿਹੜਾ ਪ੍ਰੈਸ ਨੋਟ ਸਰਕੂਲੇਟ ਹੋ ਰਿਹਾ ਇਹਨੂੰ ਤੇ ਜਿਹੜੀ ਖਬਰ ਵਾਇਰਲ ਹੋ ਰਹੀ ਹੈ ਵੀ giani harpreet singh ਪ੍ਰਧਾਨ ਹੋਣਗੇ, ਇਹਦੇ ਬਾਰੇ ਜਰਾ ਖੁੱਲ੍ਹ ਕੇ ਚਾਨਣਾ ਪਾਓ ਮਾੜਾ ਜਿਹਾ।
ਨਹੀਂ ਦੇਖੋ, ਇਹ ਤਾਂ ਗੱਲ ਤੈਅ ਹੈ ਨਾ ਕਿ ਡੈਲੀਗੇਟ ਇਜਲਾਸ ਹੈ ਕੱਲ੍ਹ ਗਿਆਰਾਂ ਤਰੀਕ ਨੂੰ, ਔਰ ਇਹ ਸਾਰਿਆਂ ਨੂੰ ਪਤਾ ਹੈ ਹੁਣ ਕਿ ਇਜਲਾਸ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਡੈਲੀਗੇਟ ਆਪਣੇ ਵੋਟਾਂ ਦੇ ਹੱਕ ਦਾ ਉਪਯੋਗ ਕਰਨਗੇ, ਔਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਉਦੇਸ਼ ਦੀ ਪੂਰਤੀ ਆ ਉਹ ਕੀਤੀ ਜਾਣੀ ਹੈ। ਜਿਹੜਾ ਪ੍ਰੈਸ ਨੋਟ ਆਇਆ ਹੈ ਪੰਜ ਮੈਂਬਰੀ ਕਮੇਟੀ ਦਾ, ਉਹਨਾਂ ਨੇ ਬਿਆਨ ਜਾਰੀ ਕੀਤਾ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਕਿ ਡੈਲੀਗੇਟ ਹੀ ਪ੍ਰਧਾਨ ਦੀ ਚੋਣ ਕਰਨਗੇ। ਦੇਖੋ, ਮੇਰਾ ਇਹ ਮੰਨਣਾ ਹੈ ਸੰਦੀਪ ਜੀ ਕਿ ਮੀਡੀਆ ਨੂੰ ਜ਼ਰੂਰ ਇਹ ਅਧਿਕਾਰ ਹੈ ਕਿ ਮੀਡੀਆ ਵਿਸ਼ਲੇਸ਼ਣ ਕਰ ਸਕਦਾ ਹੈ ਕਿ giani harpreet singh ਹੋਣਗੇ ਜਾਂ ਬੀਬੀ ਸਤਵੰਤ ਕੌਰ ਹੋਣਗੇ ਜਾਂ ਕੋਈ ਹੋਰ ਪ੍ਰਧਾਨਗੀ ਦੇ ਲਈ ਉੱਥੇ ਆਪਣਾ ਦਾਅਵਾ ਕਰ ਸਕਦਾ ਹੈ। ਇਹ ਡੈਲੀਗੇਟਾਂ ਕੋਲੇ ਵੀ ਹੱਕ ਹੈ, ਕੋਈ ਵੀ ਡੈਲੀਗੇਟ ਕਿਸੇ ਦੇ ਨਾਂ ਦਾ ਪ੍ਰਸਤਾਵ ਵੀ ਕਰ ਸਕਦਾ ਹੈ। ਇਹ ਤਾਂ ਨਿਰਭਰ ਕਰਦਾ ਨਾ, ਅਗਰ ਕੋਈ ਵਿਅਕਤੀ ਕਵੇ ਕਿ ਮੈਂ ਚੋਣ ਲੜਨਾ ਚਾਹੁੰਦਾ ਜੀ, ਤੇ ਫਿਰ ਇਹ ਉੱਥੇ ਮੌਕੇ ਤੇ ਨਿਰਭਰ ਕਰੇਗਾ ਡੈਲੀਗੇਟਾਂ ਦਾ ਕੀ ਰੁਖ ਬਣਦਾ ਹੈ, ਕਿ ਸਾਰੇ ਡੈਲੀਗੇਟ ਹੀ ਇੱਕ ਨਾਂ ਦੇ ਪ੍ਰਤੀ ਸਰਬਸੰਮਤੀ ਚਾਹੁੰਦੇ ਨੇ ਜਾਂ ਬਹੁ ਗਿਣਤੀ ਸਰਬਸੰਮਤੀ ਚਾਹੁੰਦੇ ਨੇ। ਜਿਹੜੀ ਸਾਡੀ ਵਿਧਾਨਕ ਪ੍ਰਕਿਰਿਆ ਹੈ, ਅਗਰ ਬਹੁ ਗਿਣਤੀ ਹੱਥ ਖੜੇ ਕਰਕੇ ਸਰਬਸੰਮਤੀ ਕਿਸੇ ਇੱਕ ਦੇ ਨਾਂ ਤੇ ਬਣਾ ਦੇਣ, ਆਮ ਤੌਰ ਤੇ ਫਿਰ ਕੋਈ ਦੂਸਰਾ ਦੂਸਰੀ ਧਿਰ ਵੋਟਾਂ 'ਚ ਜਾਂਦੀ ਨਹੀਂ। ਤੇ ਜੇ ਕੋਈ ਦੂਸਰੀ ਧਿਰ ਇਸ ਗੱਲ ਲਈ ਅੜੇ ਕਿ ਨਹੀਂ ਅਸੀਂ ਚਾਹੁੰਦੇ ਹਾਂ ਕਿ ਵੋਟਾਂ ਹੋਣ, ਤੇ ਫਿਰ ਵੋਟਾਂ ਵੀ ਹੋ ਜਾਂਦੀਆਂ ਨੇ। ਜਿਹੜਾ ਚੋਣ ਅਧਿਕਾਰੀ ਹੁੰਦਾ, ਆਬਜ਼ਰਵਰ ਹੁੰਦਾ, ਉਹ ਮੌਕੇ ਤੇ ਫੈਸਲਾ ਕਰਦਾ। ਕੱਲ੍ਹ ਵੀ ਉੱਥੇ ਜਿਹੜਾ ਅਗਰ ਪੰਜ ਸੌ ਤੋਂ ਥੋੜ੍ਹੇ ਜਿਹੇ ਜ਼ਿਆਦਾ ਡੈਲੀਗੇਟ ਬਣੇ ਨੇ ਜ਼ਿਲ੍ਹਾ, ਸਟੇਟ ਔਰ ਸਾਰੇ, ਤੇ ਫਿਰ ਉੱਥੇ ਲੋਹੇ ਦਾ ਬਕਸਾ ਵੀ ਰੱਖਿਆ ਜਾਏਗਾ ਕਿ ਅਗਰ ਵੋਟਾਂ ਪਾਉਣ ਦੀ ਨੌਬਤ ਆਉਂਦੀ ਹੈ ਤੇ ਫਿਰ ਉੱਥੇ ਬੈਲਟ ਪੇਪਰ ਵੀ ਮੌਕੇ ਤੇ ਤਿਆਰ ਕੀਤੇ ਜਾ ਸਕਦੇ ਨੇ, ਪਰਚੀਆਂ ਦੇ ਰੂਪ ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ। ਵਿਧੀ ਵਿਧਾਨ ਦੇ ਨਾਲ ਜਦੋਂ ਤੁਸੀਂ ਪ੍ਰਧਾਨ ਦੀ ਚੋਣ ਕਰਨੀ ਹੈ ਸੰਦੀਪ ਜੀ, ਉਦੋਂ ਤੁਹਾਨੂੰ ਇਹ ਸਾਰੇ ਪ੍ਰਬੰਧ ਕਰਨੇ ਪੈਂਦੇ ਨੇ। ਜਿੱਥੋਂ ਤੱਕ ਗੱਲ ਰਹੀ giani harpreet singh ਦੀ, ਮੈਂ ਇੱਕ ਗੱਲ ਤੋਂ ਬੜਾ ਹੈਰਾਨ ਹੋਇਆ। ਉਂਝ ਤਾਂ ਜਿਹੜੇ ਸੁਰਜੀਤ ਸਿੰਘ ਰੱਖੜਾ ਹੋਣੀ ਨੇ ਬੜੇ ਸਿਆਣੇ ਲੀਡਰ ਨੇ, ਉਹਨਾਂ ਦੇ ਭਰਾ ਜਿਹੜੇ ਅਮਰੀਕਾ ਦੇ ਵਿੱਚ ਨੇ ਉਹ ਵੀ ਬੜੇ ਸਫਲ ਕਾਰੋਬਾਰੀ ਨੇ, ਸੁਰਜੀਤ ਸਿੰਘ ਰੱਖੜਾ ਬੜੇ ਸਫਲ ਕਾਰੋਬਾਰੀ ਨੇ।
Akali Dal 'ਚ ਮੰਤਰੀ ਵੀ ਰਹੇ ਨੇ, ਵਿਧੀ ਵਿਧਾਨ ਸਾਰਾ ਕੁਝ ਜਾਣਦੇ ਨੇ। ਪਰ ਕੱਲ ਮੈਨੂੰ ਇਹ ਲੱਗਦਾ ਹੈ ਕਿ ਉਤਸ਼ਾਹ ਬਹੁਤ ਜ਼ਿਆਦਾ ਸੀ। ਕੱਲ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਮੀਡੀਆ ਦੇ ਵਿੱਚ ਜਿਹੜੀ ਅਫੀਸ਼ੀਅਲ ਅਨਾਉਂਸਮੈਂਟ ਕਰਤੀ ਕਿ ਜੀ ਅਸੀਂ ਤੈਅ ਕਰ ਲਿਆ, giani harpreet singh ਸਰਬਸੰਮਤੀ ਨਾਲ ਪ੍ਰਧਾਨ ਬਣ ਜਾਣਗੇ ਤੇ ਬੀਬੀ ਸਤਵੰਤ ਕੌਰ ਉਹਨਾਂ ਨੂੰ ਅਸੀਂ ਧਰਮ ਦੀ ਜ਼ਿੰਮੇਵਾਰੀ ਦੇਵਾਂਗੇ ਕੌਂਸਲ ਵਗੈਰਾ ਦੀ। ਮੈਨੂੰ ਲੱਗਦਾ ਸੁਰਜੀਤ ਸਿੰਘ ਰੱਖੜਾ ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਉਹ ਵੱਡੀ ਭੁੱਲ ਕਰ ਰਹੇ ਨੇ। ਦੇਖੋ, ਸਿਆਣੀ ਸ਼ਖਸੀਅਤ ਨੇ, ਸਿਆਣੀ ਸ਼ਖਸੀਅਤ ਨੇ ਸੁਰਜੀਤ ਸਿੰਘ ਰੱਖੜਾ, ਪਰ ਉਹ ਉਤਸ਼ਾਹ 'ਚ ਮੈਨੂੰ ਲੱਗਦਾ ਗੱਲ ਕਰ ਗਏ, ਕਿਉਂਕਿ ਜਿਹੜੀਆਂ ਅੰਦਰੂਨੀ ਮੀਟਿੰਗਾਂ ਚੱਲਦੀਆਂ ਨੇ ਆਪਸ ਦੇ ਵਿੱਚ ਤਾਂ ਮਾੜੇ ਮੋਟੇ ਸਲਾਹ ਮਸ਼ਵਰੇ ਹੁੰਦੇ ਨੇ ਨਾ ਵੀ ਕਿਵੇਂ ਕਿਵੇਂ ਜੀ ਡੈਲੀਗੇਟਾਂ ਦੀ ਰਾਏ ਕੀ ਆ ਰਹੀ ਹੈ।
ਉਹ ਕਿੱਦਾਂ ਡੱਲਾ ਸਾਹਿਬ? ਹੂੰ
ਸੁਰਜੀਤ ਸਿੰਘ ਰੱਖੜਾ ਉਹਨਾਂ ਨੂੰ ਮੀਡੀਆ ਦੇ ਵਿੱਚ ਇਹ ਗੱਲ ਨਹੀਂ ਰੱਖਣੀ ਚਾਹੀਦੀ ਸੀ। ਹੁਣ ਜਿਹੜੀ ਗੱਲ ਸੁਰਜੀਤ ਸਿੰਘ ਰੱਖੜਾ ਹੋਣੀ ਮੀਡੀਆ 'ਚ ਕਹਿ ਗਏ, ਤੇ ਮੈਂ ਸੁਣ ਰਿਹਾ ਸੀ ਗੁਰਚਰਨ ਸਿੰਘ ਗਰੇਵਾਲ ਜਿਹੜੇ ਮੇਰਾ ਖਿਆਲ ਹੁਣ ਤਾਂ ਅਹੁਦੇਦਾਰ ਵੀ ਬਣ ਗਏ ਉਹ shiromani Akali Dal ਦੇ, ਉਹ ਉਸੇ ਵੇਲੇ ਹਮਲਾਵਰ ਹੋ ਗਏ ਕਿ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਇਹ ਕਿ ਜੀ ਪ੍ਰਧਾਨ ਦਾ ਨਾਮ ਹੈ ਜਿਹੜਾ ਉਹ ਲਿਫਾਫੇ ਚੋਂ ਨਿਕਲਦਾ ਹੈ ਜਾਂ ਬਾਦਲਾਂ ਦੀ ਜੇਬ ਚੋਂ ਨਿਕਲਦਾ, ਇਹ ਸ਼ਬਦ ਤਾਂ ਨਹੀਂ ਉਹਨਾਂ ਨੇ ਵਰਤਿਆ।
ਹੂੰ
ਤੇ ਹੁਣ ਸੁਰਜੀਤ ਸਿੰਘ ਰੱਖੜਾ ਜੀ ਐਲਾਨ ਕਰੀ ਜਾਂਦੇ ਨੇ, ਡੈਲੀਗੇਟ ਇਜਲਾਸ ਕੱਲ ਹੈ। ਮੈਂ ਵੀ ਬੜਾ ਹੈਰਾਨ ਹੋਇਆ। ਦੇਖੋ ਸੰਦੀਪ ਜੀ, ਮੇਰਾ ਇਹ ਮੰਨਣਾ ਹੈ, ਚਲੋ ਮੈਂ ਮੈਂ ਉਹੀ ਗੱਲ ਕਹਿ ਰਿਹਾ, ਸੁਰਜੀਤ ਸਿੰਘ ਰੱਖੜਾ ਉਹਨਾਂ ਦੀ ਕੋਈ ਮਾੜੀ ਭਾਵਨਾ ਨਹੀਂ ਸੀ, ਉਤਸ਼ਾਹ, ਕਿਉਂਕਿ ਇੰਨੀ ਉਮੀਦ ਕਿਸੇ ਨੂੰ ਨਹੀਂ ਸੀ ਕਿ ਐਡਾ ਵੱਡਾ ਸਮਰਥਨ ਮਿਲੇਗਾ। ਉਹ ਕਿਉਂ ਮਿਲਿਆ ਸੰਦੀਪ ਜੀ, ਮੈਂ ਹਰ ਰੋਜ਼ ਜ਼ਿਕਰ ਕਰਦਾ, ਕਿਉਂਕਿ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਗਰ ਕਿਸੇ ਲੀਡਰ ਨੂੰ ਵੀ ਸੰਦੀਪ ਜੀ ਇਹ ਵਹਿਮ ਹੋ ਜੇ ਨਾ, ਘੱਟੋ ਘੱਟ ਅਕਾਲੀ ਸਿਆਸਤ 'ਚ ਅਗਰ ਕਿਸੇ ਲੀਡਰ ਨੂੰ ਵੀ ਇਹ ਵਹਿਮ ਹੋ ਗਿਆ ਵੀ ਅਸੀਂ ਪਤਾ ਨਹੀਂ ਕੀ ਆ ਜੀ, ਅਸੀਂ sukhbir badal ਦੇ ਮੁਕਾਬਲੇ akali dal ਪੁਨਰ ਸੁਰਜੀਤ ਕਰਕੇ ਵੱਡਾ ਕਰ ਲਿਆ, ਤੇ ਉਹਨੂੰ ਰਾਤੋਂ ਰਾਤ ਇਹ ਵਹਿਮ ਕੱਢ ਕੇ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਜਾਣਾ ਚਾਹੀਦਾ ਵੀ ਮੇਰੇ ਤੋਂ ਗਲਤੀ ਹੋ ਗਈ।
ਬਿਲਕੁਲ।
ਇਹ ਜਿਹੜੀ ਪੰਦਰਾਂ ਲੱਖ ਲੋਕਾਂ ਨੇ ਦਸਤਖਤ ਕੀਤੇ ਨੇ, ਅੰਗੂਠੇ ਵੀ ਲਾਏ ਨੇ ਕਈਆਂ ਨੇ, ਤੇ ਜਿਨ੍ਹਾਂ ਨੇ ਫਾਰਮ ਭਰੇ ਨੇ, ਭਰਤੀ ਕੀਤੀ ਜਾਂ ਕਰਾਉਣ ਵਾਲੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਾਰਾ ਕੁਝ ਹੋਇਆ, ਕਿਉਂਕਿ ਲੋਕ ਚਾਹੁੰਦੇ ਨੇ ਕਿ ਸਾਡੀ ਖੇਤਰੀ ਪਾਰਟੀ akali dal ਜਿਹਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ, ਸਾਡਾ akali dal ਤਕੜਾ ਹੋਵੇ। ਸੋ ਜਿਵੇਂ ਕੱਲ ਜਿਹੜਾ ਪ੍ਰੈਸ ਨੋਟ ਜਾਰੀ ਕੀ ਹੋਇਆ ਪੰਜ ਮੈਂਬਰੀ ਕਮੇਟੀ ਦਾ, ਉਹ ਇਸੇ ਕਰਕੇ ਹੋਇਆ ਸ਼ਾਇਦ, ਮੈਨੂੰ ਲੱਗਦਾ ਸੁਰਜੀਤ ਸਿੰਘ ਰੱਖੜਾ ਬੜੇ ਸਿਆਣੇ ਵਿਅਕਤੀ ਨੇ, ਉਹ ਭੁੱਲ ਕਰ ਗਏ, ਮੈਂ ਇਹ ਮੰਨਦਾ, ਕਿਉਂਕਿ ਮੈਂ ਇਹ ਵੀ ਕਹੂੰਗਾ ਕਿ ਇਹ ਜਿਹੜੀ ਵੀ ਨਵੀਂ ਲੀਡਰਸ਼ਿਪ ਕੱਲ ਪ੍ਰਧਾਨ ਬਣ ਜਾਣਾ ਗਿਆਰਾਂ ਤਰੀਕ ਨੂੰ, ਉਹਨਾਂ ਦੇ ਲਈ ਕੰਡਿਆਂ ਦਾ ਤਾਜ ਹੈ, ਕਿਉਂਕਿ ਮਰਿਆਦਾ ਦਾ ਉਹਨਾਂ ਨੇ ਪਹਿਰਾ ਦੇਣਾ ਹੈ।
ਹੂੰ
ਅਗਰ ਭਾਵੇਂ ਬੀਬੀ ਸਤਵੰਤ ਕੌਰ ਬਣਨ, ਭਾਵੇਂ giani harpreet singh ਬਣਨ, ਦੋਨੇ ਕਾਬਲ ਸ਼ਖਸੀਅਤਾਂ ਨੇ, ਹੋਰ ਵੀ ਬਹੁਤ ਨੇ। ਮੈਂ ਅੱਗੇ ਵੀ ਕਹਿਣਾ ਹੁੰਦਾ, ਮਨਪ੍ਰੀਤ ਇਆਲੀ ਮਨਪ੍ਰੀਤ ਇਆਲੀ ਨੇ, ਸੰਤਾ ਸਿੰਘ ਉਮੈਦਪੁਰ ਨੇ, ਇਕਬਾਲ ਸਿੰਘ ਝੁੰਦਾ ਸਾਹਿਬ ਨੇ, ਬੀਬੀ ਸਤਵੰਤ ਕੌਰ ਦਾ ਤਾਂ ਚਲੋ ਚਰਚਾ ਚੱਲ ਹੀ ਰਹੀ ਹੈ, ਗੁਰਪ੍ਰਤਾਪ ਵਡਾਲਾ ਵੀ ਨੇ। ਇਹ ਉਹ ਲੋਕ ਨੇ, ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਦਾਗ ਨਹੀਂ ਹੈ ਸਿਆਸਤ ਦੇ ਵਿੱਚ। giani harpreet singh ਉਹ ਵੀ ਬੇਦਾਗ ਨੇ। ਹਾਲਾਂਕਿ ਇਹ ਸਵਾਲ ਜ਼ਰੂਰ giani harpreet singh ਉਹਨਾਂ ਤੇ ਖੜਾ ਹੋਏਗਾ
ਹੂੰ
ਕਿ ਉਹ ਤਾਂ ਜਥੇਦਾਰ ਸੀ ਪੰਜ ਸਿੰਘ ਸਹਿਬਾਨਾਂ ਦੇ ਵਿੱਚੋਂ ਜਿਨ੍ਹਾਂ ਨੇ ਦੋ ਦਸੰਬਰ ਨੂੰ,
ਨਹੀਂ, ਆਦੇਸ਼ ਵੀ ਬਿਲਕੁਲ ਬਿਲਕੁਲ ਆਦੇਸ਼ ਵੀ ਉਹਨਾਂ ਨੇ ਹੀ ਦੋ ਦਸੰਬਰ ਨੂੰ ਸੁਣਾਇਆ ਤੇ ਉਹਦੇ ਬੈਨੀਫੀਸ਼ੀਅਰੀ ਵੀ ਆਪ ਬਣ ਗਏ।
ਹਾਂ, ਕਿਉਂਕਿ ਪਰ ਪਰ ਕਿਉਂਕਿ ਕੌਮ ਨੇ ਪ੍ਰਵਾਨ ਕਰ ਲਿਆ। ਜਦੋਂ giani harpreet singh ਉਹਨਾਂ ਦੇ ਨਾਲ ਸਿਆਸੀ ਧੱਕਾ ਕਰਤਾ ਪੰਜ ਮੈਂਬਰੀ ਕਮੇਟੀ ਨੇ, ਉਹਨਾਂ ਤੇ ਇਲਜ਼ਾਮ ਲਾ ਕੇ ਆਪ ਹੀ ਜਾਂਚ ਜੂੰਚ ਕੀਤੀ ਤੇ ਜਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਗਿਆ, ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਤੇ akali dal ਦੇ ਪ੍ਰਧਾਨ ਨੇ ਕਹਿਤਾ ਕਿ ਅੰਤਰਿਮ ਕਮੇਟੀ ਨੇ ਚੰਗਾ ਕੀਤਾ, ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, ਅਗਰ ਜਥੇਦਾਰ ਸਾਹਿਬਾਨਾਂ ਨੂੰ ਜਾਂ ਤਖਤ ਸਾਹਿਬਾਨਾਂ ਦਾ ਕਬਜ਼ਾ ਛੁਡਾ ਲਿਆ। ਇਹਦਾ ਮਤਲਬ ਹੈ giani harpreet singh ਪੀੜਤ ਤਾਂ ਬਣ ਗਏ ਨਾ। giani harpreet singh ਦੇ ਨਾਲ ਵੀ ਕਿਤੇ ਨਾ ਕਿਤੇ ਦੁਰਵਰਤੋਂ ਕਰਕੇ ਪ੍ਰਬੰਧਾਂ ਦੀ ਉਹਨਾਂ ਨੂੰ ਹਟਾਇਆ ਗਿਆ, ਇਹ ਇਲਜ਼ਾਮ ਤਾਂ ਲੱਗਦਾ ਹੈ। ਇਸ ਕਰਕੇ giani harpreet singh ਅਗਰ ਪ੍ਰਧਾਨ ਬਣਦੇ ਨੇ ਤੇ ਉਹਨਾਂ ਦੇ ਖਿਲਾਫ ਕੋਈ ਵਿਦਰੋਹ ਜਾਂ ਗੁੱਸਾ ਨਹੀਂ ਹੋਏਗਾ, ਕਿਉਂਕਿ ਉਹ giani harpreet singh ਪੀੜਤ ਰਹੇ ਨੇ। ਔਰ ਸੰਦੀਪ ਜੀ, ਤੁਹਾਨੂੰ ਯਾਦ ਹੋਣਾ ਹੈ, giani harpreet singh ਵੀ akali dal ਦੇ ਪ੍ਰਧਾਨ ਬਣ ਸਕਦੇ ਨੇ ਭਵਿੱਖ 'ਚ। ਇਹ ਵੀ ਆਪਾਂ ਸਭ ਤੋਂ ਪਹਿਲਾਂ ਜ਼ਿਕਰ ਆਪਾਂ ਆਪਣੇ ਪ੍ਰੋਗਰਾਮ 'ਚ ਹੀ ਕੀਤਾ ਸੀ ਕਿ giani harpreet singh ਵੀ ਪ੍ਰਧਾਨ ਬਣ ਸਕਦੇ ਨੇ। ਪਰ giani harpreet singh ਲਈ ਵੀ ਕੰਡਿਆਂ ਦਾ ਤਾਜ ਹੈ ਅੱਗੇ। ਜਿਹੜੀਆਂ ਚੁਣੌਤੀਆਂ ਨੇ ਉਹਨਾਂ ਤੋਂ ਮੁਨਕਰ ਨਹੀਂ ਹੋ ਸਕਦਾ ਕੋਈ ਵੀ ਵਿਅਕਤੀ। ਔਰ ਕਿਉਂਕਿ ਦੇਖੋ, ਨਤਮਸਤਕ akali dal 'ਚ ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੋਣਾ ਹੈ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ, ਪਰੰਪਰਾਵਾਂ ਔਰ ਜਿਹੜਾ ਅਸਲ ਉਦੇਸ਼ shiromani akali dal ਦਾ ਹੈ, ਉਹਦੀ ਪੂਰਤੀ ਲਈ ਅੱਗੇ ਵਧਣਾ ਪੈਣਾ ਹੈ। ਸੋ ਚੁਣੌਤੀਆਂ giani harpreet singh ਉਹਨਾਂ ਅੱਗੇ ਵੀ ਬਹੁਤ ਵੱਡੀਆਂ ਰਹਿਣਗੀਆਂ। ਔਰ ਇਹ ਜਿਹੜੀ ਭਾਵੇਂ ਕੱਲ ਬੀਬੀ ਸਤਵੰਤ ਕੌਰ ਬਣ ਜਾਣ, ਭਾਵੇਂ giani harpreet singh, ਕਿਉਂਕਿ ਫੈਸਲਾ ਤਾਂ ਆਖਰੀ ਜਿਹੜਾ ਡੈਲੀਗੇਟਾਂ ਨੇ ਕਰਨਾ ਹੈ, ਉਹ ਠੀਕ ਹੈ। ਰੱਖੜਾ ਸਾਹਿਬ ਨੇ ਭਾਵਨਾਤਮਕ ਰੂਪ ਚ ਖੁਸ਼ੀ-ਖੁਸ਼ੀ ਚ ਗੱਲ ਕਹਿਤੀ, ਪਰ ਮੈਨੂੰ ਲੱਗਦਾ ਰੱਖੜਾ ਸਾਹਿਬ ਨੂੰ ਵੀ ਭਵਿੱਖ ਚ ਔਰ ਬਾਕੀ akali ਲੀਡਰਸ਼ਿਪ ਨੂੰ ਵੀ ਭਵਿੱਖ ਚ ਬਹੁਤ ਸੁਚੇਤ ਹੋ ਕੇ ਕਦਮ ਰੱਖਣਾ ਪੈਣਾ। ਸੰਦੀਪ ਜੀ, ਜਿਹੜਾ ਪੁਨਰ ਸੁਰਜੀਤ akali dal ਹੈ ਨਾ, ਉਹਦੇ ਕੋਲੇ ਇਹ ਗੁੰਜਾਇਸ਼ ਨਹੀਂ ਹੈ ਕਿ ਉਹ ਗਲਤੀ ਕਰ ਲੈਣ ਤੇ ਅੱਗੇ ਵਧ ਜਾਣ।
ਬਿਲਕੁਲ
ਨਹੀਂ, ਕਿਉਂਕਿ ਉਹਨਾਂ ਨੂੰ ਪੂਰੀਆਂ panthak ਮਾਨ ਮਰਿਆਦਾ, ਰਵਾਇਤਾਂ, ਪਰੰਪਰਾਵਾਂ ਦਾ ਪਾਲਣ ਕਰਨਾ ਪੈਣਾ ਹੈ।
ਨਹੀਂ, panthak ਤੋਂ ਡੱਲਾ ਸਾਹਿਬ, ਡੱਲਾ ਸਾਹਿਬ, panthak ਤੋਂ ਇਲਾਵਾ ਵੀ punjab ਦੇ ਬਾਰੇ, ਪੰਜਾਬੀਅਤ ਬਾਰੇ, ਕਿਉਂਕਿ ਬੇਸਿਕਲੀ ਤਾਂ ਇੱਕ ਸਿਆਸੀ ਧਿਰ ਸਟਰੋਂਗ ਹੋਈ ਹੈ ਨਾ।
ਨਹੀਂ, ਉਹ ਬਿਲਕੁਲ ਠੀਕ ਹੈ। ਮੇਰੇ ਕਹਿਣ ਦਾ ਭਾਵ ਹੈ, ਦੇਖੋ, ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਜਿਹੜੇ ਫਲਸਫੇ ਨੇ ਗੁਰੂ ਸਾਹਿਬਾਨਾਂ ਦੇ, ਧਰਮ ਤੋਂ ਸੇਧ ਲੈ ਕੇ ਤੇ ਸਿਆਸਤ ਕਰਨੀ ਹੈ ਨਾ। ਹੁਣ ਦੋ ਦਸੰਬਰ ਦਾ ਹੁਕਮਨਾਮਾ, ਉਹਦੀ ਸੇਧ ਲੈਣੀ, ਉਹਦੀ ਸੇਧ ਇਹੀ ਹੈ ਕਿ ਵਿਧੀ ਵਿਧਾਨ ਦੇ ਨਾਲ ਪ੍ਰਧਾਨ ਚੁਣੋ। ਕਿਸੇ ਇੱਕ ਵਿਅਕਤੀ ਨੂੰ, ਕਿਸੇ ਇੱਕ ਵਿਅਕਤੀ ਕੋਲੇ ਇਹ ਅਧਿਕਾਰ ਹੈ ਹੀ ਨਹੀਂ ਕਿ ਕੋਈ ਇੱਕ ਵਿਅਕਤੀ ਕਹਿ ਦੇ ਕਿ ਇਹ ਸ਼ਖਸੀਅਤ ਪ੍ਰਧਾਨ ਹੋਏਗੀ, ਇਹਨੂੰ ਅਸੀਂ ਇਹ ਚੁਣਾਂਗੇ, ਤੇ ਫਿਰ ਡੈਲੀਗੇਟਾਂ ਦੀ ਅਹਿਮੀਅਤ ਕੀ ਰਹਿ ਗਈ? ਬਾਦਲਾਂ ਦੇ ਪ੍ਰਤੀ ਹੁਣ sukhbir badal ਨਾਲ ਕਿਸੇ ਦੀ ਨਿੱਜੀ ਲੜਾਈ ਥੋੜੀ ਹੈ। ਜੇ ਮੈਂ ਵੀ sukhbir badal ਦੀ ਪ੍ਰਧਾਨਗੀ ਤੇ, ਕੰਮ ਕਰਨ ਦੀ ਸ਼ੈਲੀ ਤੇ, sukhbir badal ਦੀਆਂ ਗਲਤੀਆਂ ਤੇ ਜੇ ਮੈਂ ਸਵਾਲ ਕਰਦਾ, ਮੇਰਾ ਕੋਈ sukhbir badal ਨਾਲ ਨਾ ਪੈਸਿਆਂ ਦਾ ਰੌਲਾ, ਨਾ ਜ਼ਮੀਨ ਦਾ। ਨਾ ਮੈਂ ਜ਼ਿੰਦਗੀ 'ਚ ਇੱਕ ਰੁਪਈਆ sukhbir badal ਤੋਂ ਲਿਆ, ਨਾ ਮੈਂ ਜ਼ਿੰਦਗੀ 'ਚ ਇੱਕ ਰੁਪਈਆ ਪੰਜ ਮੈਂਬਰੀ ਕਮੇਟੀ ਵਾਲਿਆਂ ਤੋਂ ਲਿਆ, ਨਾ ਮੈਂ ਜ਼ਿੰਦਗੀ 'ਚ ਇੱਕ ਰੁਪਈਆ ਨਵਜੋਤ ਸਿੰਘ ਸਿੱਧੂ ਤੋਂ ਲਿਆ ਤੇ ਨਾ ਮੈਂ ਇੱਕ ਰੁਪਈਆ bhagwant mann ਤੋਂ ਲਿਆ। ਅੱਜ ਦਾ ਜਿਹੜਾ ਸਮਾਂ ਹੈ ਸੰਦੀਪ ਜੀ, ਅਗਰ ਤੁਸੀਂ ਅਗਰ ਤੁਸੀਂ ਸੱਚੇ ਰਹੋਗੇ, ਸੁੱਚੇ ਰਹੋਗੇ, ਨਿਰਪੱਖ ਰਹੋਗੇ, punjab ਨਾਲ ਖੜੇ ਆ ਅਸੀਂ, ਧਰਮ ਨਾਲ ਵੀ ਖੜੇ ਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਇਸੇ ਕਰਕੇ ਇਹ ਕੋਈ ਵੀ ਵਿਅਕਤੀ ਹੈ ਜਿਹੜਾ, ਭਾਵੇਂ ਰੱਖੜਾ ਸਾਹਿਬ ਨੇ, ਭਾਵੇਂ ਮੈਂ ਆ, ਭਾਵੇਂ ਤੁਸੀਂ ਆ, ਜਿਹੜਾ ਅੱਜ ਦਾ ਸਮਾਂ ਨਾ, ਅਣਜਾਣਪਣੇ 'ਚ ਕੋਈ ਗਲਤੀ ਹੋ ਜੇ ਤੇ ਉਹ ਭੁੱਲ ਅਸੀਂ ਬਖਸ਼ਾ ਸਕਦੇ ਹਾਂ, ਪਰ ਜਾਣ ਬੁੱਝ ਕੇ ਅਗਰ ਕੋਈ ਗਲਤੀ ਕੀਤੀ ਤੇ ਨਾ ਪੰਥ ਨੇ ਬਖਸ਼ਣਾ, ਨਾ ਕੌਮ ਨੇ, ਔਰ ਨਾ ਤੁਸੀਂ ਆਪਣੀਆਂ ਨਜ਼ਰਾਂ 'ਚ ਹੀ ਫਿਰ। ਹੁਣ ਜਿਹੜੇ ਲੋਕ sukhbir ਬਾਦਲਾਂ ਤੇ ਸਵਾਲ ਚੱਕਦੇ ਨੇ, ਅਸੀਂ ਵੀ ਚੱਕਦੇ ਰਹੇ ਹਾਂ ਵੀ ਤੁਸੀਂ ਲਿਫਾਫੇ 'ਚੋਂ ਪ੍ਰਧਾਨ ਕੱਢ ਦਿੰਦੇ ਹੋ। ਅਵਤਾਰ ਸਿੰਘ ਮੱਕੜ, ਜਦੋਂ ਅਵਤਾਰ ਸਿੰਘ ਮੱਕੜ ਉਹਨਾਂ ਨੇ ਪ੍ਰਧਾਨ ਬਣਨਾ ਸੀ, ਉਹਨਾਂ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਇਹ ਖਬਰ, ਮੈਂ ਇੱਕ ਕੌਮੀ ਟੈਲੀਵਿਜ਼ਨ ਚੈਨਲ 'ਚ ਸੀ, ਉਹਨਾਂ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਹੀ ਇਹ ਖਬਰ ਉਸ ਵੇਲੇ ਮੈਂ ਬ੍ਰੇਕ ਕੀਤੀ ਸੀ ਸੰਦੀਪ ਜੀ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਵੀ ਲਿਫਾਫੇ 'ਚ ਨਾਮ ਲਿਖ ਕੇ ਪੈ ਗਿਆ ਤੇ ਉਹ ਲਿਫਾਫਾ ਹੀ ਉੱਥੇ ਖੁੱਲ ਗਿਆ ਤੇ ਉਹਦੇ 'ਚੋਂ ਅਵਤਾਰ ਸਿੰਘ ਮੱਕੜ ਉਹਨਾਂ ਦਾ ਨਾਮ ਨਿਕਲਿਆ, ਉਹ ਪ੍ਰਧਾਨ ਬਣ ਗਏ। ਤੇ akali dal ਦੇ ਉੱਤੇ ਜਿਹੜੇ ਸਵਾਲ sukhbir badal ਉਹਨਾਂ ਦੇ ਉੱਪਰ ਖੜੇ ਹੁੰਦੇ ਨੇ, ਉਹ ਇਹੀ ਹੁੰਦੇ ਨੇ ਨਾ ਕਿ ਪਰਿਵਾਰ ਫੈਸਲੇ ਕਰਦਾ ਵੀ ਠੀਕ ਹੈ ਜੀ, ਜੇ ਵੱਡੇ ਢੀਂਡਸਾ ਸਾਹਿਬ ਹਾਰ ਗਏ ਤੇ badal ਸਾਹਿਬ ਹੀ ਫੈਸਲਾ ਕਰਦੇ ਸੀ ਵੀ ਚਲੋ ਜੀ ਆਪਾਂ ਇਹਨਾਂ ਨੂੰ ਰਾਜ ਸਭਾ 'ਚ ਭੇਜ ਦਈਏ।
ਤੇ ਜਦੋਂ ਲੱਗਿਆ ਵੀ ਮੰਤਰੀ ਕਿਹਨੂੰ ਬਣਾਉਣਾ ਹੈ, ਜਦੋਂ ਵਾਜਪਾਈ ਸਾਹਿਬ ਦੀ ਸਰਕਾਰ ਸੀ, ਵੱਡੇ ਬਾਦਲ ਸਾਹਿਬ ਕਹਿੰਦੇ ਵੀ ਚਲੋ sukhbir badal ਨੂੰ ਬਣਾ ਦਿੰਦੇ ਆ ਰਾਜ ਮੰਤਰੀ ਇੰਡਸਟਰੀ ਦਾ, ਕੇਂਦਰ 'ਚ ਅਹੁਦੇ ਮਿਲਦੇ ਆ ਨਾ।
ਬਿਲਕੁਲ।
ਤੇ ਜਦੋਂ ਫਿਰ ਉਹਨਾਂ ਨੇ ਦੇਖਿਆ ਵੀ ਲਓ ਜੀ ਹੁਣ ਆਪਾਂ ਹਰਸਿਮਰਤ ਬਾਦਲ ਨੂੰ ਬਣਾ ਦਿੰਦੇ ਆ ਜੀ ਮੰਤਰੀ, ਤੇ ਜੇ ਇਹੀ ਗੱਲ ਨਵੇਂ akali dal ਦੇ ਵਿੱਚ ਹੋਣ ਲੱਗ ਗਈ, ਜਿਵੇਂ ਕੱਲ ਭੁੱਲ, ਮੈਂ ਤਾਂ ਕਹੂੰਗਾ ਦੇਖੋ ਬੜੀ ਸਨਮਾਨਯੋਗ ਸ਼ਖਸੀਅਤ ਨੇ ਰੱਖੜਾ ਸਾਹਿਬ, ਉਹ ਉਤਸ਼ਾਹ 'ਚ ਕਹਿ ਗਏ, ਉਹਨਾਂ ਦੇ ਮਨ 'ਚ ਕੋਈ ਸਾਜ਼ਿਸ਼ ਜਾਂ ਕੋਈ ਗਲਤ ਗੱਲ ਨਹੀਂ ਸੀ। ਉਹ ਮੈਂ ਕਹੂੰਗਾ ਭੋਲੇ ਵਿਅਕਤੀ ਨੇ, ਭੋਲੇ, ਕਿਉਂਕਿ ਪੱਤਰਕਾਰਾਂ ਨਾਲ ਇੰਟਰਵਿਊ ਜਦੋਂ ਦਿੰਦੇ ਨੇ ਉਹ ਬੜੇ ਸੱਚ ਗੱਲ ਕਰਦੇ ਨੇ। ਉਹ ਮੈਨੂੰ ਲੱਗਦਾ ਸੰਦੀਪ ਜੀ ਖੁਸ਼ੀ 'ਚ ਉਤਸ਼ਾਹ 'ਚ ਕਹਿ ਗਏ ਵੀ ਜੀ giani harpreet singh ਉਹਨਾਂ ਦੇ ਸਹਿਮਤੀ ਬਣ ਗਈ। ਦੇਖੋ ਘਰ 'ਚ ਤਾਂ ਗੱਲਾਂ ਹੁੰਦੀਆਂ ਹੀ ਨੇ ਨਾ ਜੀ, ਵੀ ਕੌਣ ਕੌਣ ਖੜਾ ਹੋਊਗਾ, ਡੈਲੀਗੇਟ ਵੀ ਫੋਨ ਕਰ ਕਰਕੇ ਦੱਸਦੇ ਨੇ ਇੱਕ ਦੂਜੇ ਨੂੰ ਸਾਰਿਆਂ ਨੂੰ। ਇਹ ਤਾਂ ਫਰੀਡਮ ਹੈ ਨਾ, ਜਿਹੜਾ ਕੈਂਡੀਡੇਟ ਜਿਹੜਾ ਬਣਨਾ ਚਾਹੁੰਦਾ ਪ੍ਰਧਾਨ ਉਹ ਵੀ ਡੈਲੀਗੇਟਾਂ ਨੂੰ ਫੋਨ ਲਾਉਂਦਾ ਵੀ ਤੁਹਾਡੇ ਮਨ 'ਚ ਕੀ ਹੈ ਜੀ, ਤੁਸੀਂ ਕੀ ਚਾਹੁੰਦੇ ਹੋ। ਇਹ ਤਾਂ ਲੋਕਤੰਤਰ ਦੀ ਲੋਕਤੰਤਰ ਦੀ ਪ੍ਰਕਿਰਿਆ ਪਰੰਪਰਾ ਹੈ। ਪਰ ਜਿਹੜਾ ਭੋਲੇਪਨ 'ਚ ਕਹਿ ਗਏ ਰੱਖੜਾ ਸਾਹਿਬ ਕਿ ਜੀ ਅਸੀਂ ਤੈਅ ਕਰ ਲਿਆ, ਮੈਨੂੰ ਲੱਗਦਾ ਉਹ ਥੋੜੀ ਜਿਹੀ ਉਹ ਖੁਸ਼ੀ 'ਚ, ਇਸ ਕਰਕੇ ਖੁਸ਼ੀ 'ਚ ਵੀ ਉਹ ਵੀ ਚਾਹੁੰਦੇ ਨੇ ਕਿ ਸਾਫ਼ ਸੁਥਰੇ ਤਰੀਕੇ ਦੇ ਨਾਲ akali dal ਚੱਲੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿਧਾਂਤ ਨੇ, ਮਰਿਆਦਾਵਾਂ ਨੇ, ਅਸੀਂ ਉਹਨਾਂ ਨੂੰ ਉੱਚਾ ਕਰੀਏ, ਉਹਨਾਂ ਦੀ ਸ਼ੋਭਾ ਵਧਾਈਏ। ਸੋ ਮੈਂ ਜਿਹੜਾ ਜ਼ਿਕਰ ਕਰ ਰਿਹਾ ਸੀ ਚੁਣੌਤੀਆਂ ਸੰਦੀਪ ਜੀ ਇਹੀ ਨੇ,
ਅੱਛਾ ਡੱਲਾ ਸਾਹਿਬ, ਹੁਣ ਜਿੱਥੇ ਆਪਾਂ ਗੱਲ ਕੀਤੀ ਸੀ ਵੀ ਚੁਣੌਤੀਆਂ, ਹਾਂ ਚੁਣੌਤੀਆਂ ਇਹੀ ਬਿਲਕੁਲ ਠੀਕ ਗੱਲ ਹੈ ਤੁਹਾਡੀ।
ਚੁਣੌਤੀਆਂ ਇਹੀ ਨੇ ਕਿ ਹੁਣ ਪਹਿਲੀ ਚੁਣੌਤੀ ਤਾਂ ਇਹੀ ਹੈ ਕਿ ਡੈਲੀਗੇਟ ਪ੍ਰਧਾਨ ਚੁਣਨ। ਤੁਸੀਂ ਦੇਖੋ ਸੰਦੀਪ ਜੀ, ਜਿਸ ਦਿਨ ਅਠਾਰਾਂ ਮਾਰਚ ਤੋਂ ਅਰਦਾਸ ਕੀਤੀ ਪੰਜ ਮੈਂਬਰੀ ਕਮੇਟੀ ਨੇ, ਪਹਿਲੀ ਪਰਚੀ giani harpreet singh ਉਹਨਾਂ ਨੇ ਭਰੀ, ਉਸ ਦਿਨ ਤੋਂ ਅੱਜ ਤੱਕ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ, ਤੁਸੀਂ ਦੱਸੋ ਵੀ ਇਹਨਾਂ ਨੇ ਕੋਈ ਗਲਤੀ ਕੀਤੀ? ਕੋਈ ਕਿਤੇ ਸਵਾਲ ਖੜੇ ਹੋਏ ਹੋਣ, ਕਿਤੇ ਕੌਮ ਨੇ ਪੰਥ ਨੇ ਸਵਾਲ ਚੱਕਿਆ ਹੋਵੇ ਵੀ ਇਹਨਾਂ ਨੇ ਬਲੰਡਰ ਮਿਸਟੇਕ ਕਰਤੀ, ਕੋਈ ਗਲਤੀ ਨਹੀਂ ਕੀਤੀ। ਹੁਣ ਦਿਨ ਆ ਗਿਆ ਬਿਲਕੁਲ ਇਮਤਿਹਾਨ ਦਾ। ਕੱਲ ਡੈਲੀਗੇਟਾਂ ਨੇ ਪ੍ਰਧਾਨ ਚੁਣ ਲੈਣਾ ਹੈ, ਕੋਈ ਪ੍ਰਧਾਨ ਆ ਜੇ, giani harpreet singh ਆ ਜਾਣ, ਬੀਬੀ ਸਤਵੰਤ ਕੌਰ ਆ ਜੇ, ਔਰ ਜਿਹੜਾ ਅਸੀਂ ਵੀ ਮੈਂ ਵੀ ਕਈ ਵਾਰ ਜ਼ਿਕਰ ਕੀਤਾ, ਲੋਕ ਰਾਏ ਹੈ, ਲੋਕ ਚਾਹੁੰਦੇ ਨੇ ਬੀਬੀ ਸਤਵੰਤ ਕੌਰ ਨੂੰ ਵੀ, ਲੋਕ ਚਾਹੁੰਦੇ ਨੇ giani harpreet singh ਨੂੰ ਵੀ। ਹੁਣ ਇਹ ਫੈਸਲਾ ਡੈਲੀਗੇਟਾਂ ਨੇ ਕਰਨਾ ਹੈ। ਲੋਕ, ਮੈਂ ਕੱਲ ਵੀ ਤੁਹਾਨੂੰ ਪਰਸੋਂ ਵੀ ਕਿਹਾ ਸੀ ਕਿ ਪੰਦਰਾਂ ਲੱਖ ਵੋਟਰ ਨੇ ਜਿਹੜੇ, ਮੈਂ ਵੋਟਰ ਕਹਿ ਦਿੰਦਾ, ਜਿਹੜੇ ਜਿਨ੍ਹਾਂ ਨੇ ਭਰਤੀ ਕੀਤੀ ਹੈ, ਜਿਹੜੇ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹ ਪੰਦਰਾਂ ਲੱਖ ਚੋਂ ਤੁਸੀਂ ਕਿਸੇ ਨੂੰ ਵੀ ਪ੍ਰਧਾਨ ਬਣਾ ਦਿਓ। ਅੱਜ ਜਦੋਂ ਪੁਨਰ ਸੁਰਜੀਤ ਹੋ ਰਿਹਾ shiromani akali dal, ਉਸ ਪੰਦਰਾਂ ਲੱਖ ਚੋਂ ਤੁਸੀਂ ਕਿਸੇ ਨੂੰ ਵੀ ਪ੍ਰਧਾਨ ਬਣਾ ਦਿਓ ਸੰਦੀਪ ਜੀ, ਜਿਸ ਵਿਅਕਤੀ ਨੂੰ ਕੋਈ ਜਾਣਦਾ ਨਹੀਂ ਚਾਹੇ ਉਹਨੂੰ ਪ੍ਰਧਾਨ ਬਣਾ ਦਿਓ, ਕਿਉਂਕਿ ਲੋਕਾਂ ਦਾ ਸਮਰਪਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੈ।
ਲੋਕਾਂ ਨੇ ਕੋਈ ਵਿਅਕਤੀ ਮੁੱਖ ਰੱਖ ਕੇ ਭਰਤੀ ਨਹੀਂ ਕੀਤੀ, ਨਾ ਬੀਬੀ ਸਤਵੰਤ ਕੌਰ ਨੂੰ ਮੁੱਖ ਰੱਖ ਕੇ, ਨਾ giani harpreet singh ਨੂੰ ਮੁੱਖ ਰੱਖ ਕੇ, ਕਿਸੇ ਇੱਕ ਵਿਅਕਤੀ ਨੂੰ ਮੁੱਖ ਰੱਖ ਕੇ ਭਰਤੀ ਨਹੀਂ ਹੋਈ। ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਸ ਹੁਕਮਨਾਮੇ ਦੀ ਰੌਸ਼ਨੀ 'ਚ ਹੋਈ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਚੁਣੌਤੀਆਂ ਹੀ ਚੁਣੌਤੀਆਂ ਨੇ। ਹੁਣ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਔਰ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਧਰਮ ਤੋਂ ਸੇਧ ਲੈ ਕੇ, ਧਰਮ ਤੋਂ ਸੇਧ ਰਹਿ ਕੇ ਪੰਥ ਲਈ, ਕੌਮ ਲਈ, punjab ਲਈ ਸਾਰੇ ਪਾਸੇ ਮਰਿਆਦਾ 'ਚ ਰਹਿ ਕੇ ਸਿਆਸਤ ਕਰਨੀ ਪੈਣੀ ਹੈ। ਔਰ ਉਦਾਂ ਦੀ ਸਿਆਸਤ ਨਹੀਂ ਚੱਲਣੀ ਕਿ ਮੈਂ ਆਪਣੀ ਮਰਜ਼ੀ ਦੇ ਫੈਸਲੇ ਕਰ ਲਾਂ। ਕੋਈ ਵੀ ਪ੍ਰਧਾਨ ਹੋਵੇ, ਕੋਈ ਵੀ ਪ੍ਰਧਾਨ ਹੋਵੇ, ਕੋਈ ਵੀ ਜਨਰਲ ਸਕੱਤਰ ਹੋਵੇ, ਇੱਕ ਵੀ ਫੈਸਲਾ ਅਗਰ ਇਹ ਲੱਗਿਆ ਕਿ ਇਹ ਲੋਕ ਸੰਤੁਸ਼ਟ ਨਹੀਂ ਹੋਣਗੇ, ਕੋਈ ਪੱਖਪਾਤ ਲੱਗਿਆ, ਕੋਈ ਭਾਈ ਭਤੀਜਾਵਾਦ ਲੱਗਿਆ, ਇਹ ਬਹੁਤ ਵੱਡਾ ਮੁੱਦਾ ਬਣੇਗਾ। ਕਿਉਂਕਿ ਹੁਣ ਇਹ ਉਹ akali dal ਨਹੀਂ ਹੈ ਜਿਹਦੇ 'ਚ ਪਰਿਵਾਰ ਫੈਸਲੇ ਕਰਦਾ ਸੀ। ਕਿਉਂਕਿ ਉੱਥੇ ਗੱਲ ਕੀ ਹੁੰਦੀ ਸੀ, ਲਓ ਜੀ ਫੈਸਲਾ ਕਰਤਾ ਜੀ ਵੱਡੇ badal ਸਾਹਿਬ ਨੇ, ਪੰਜ ਸੱਤ ਬੰਦੇ ਬੈਠੇ। ਜਿਵੇਂ ਹੁਣ ਕਹਿੰਦੇ ਨੇ shiromani akali dal 'ਚ ਪਾਰਲੀਮੈਂਟਰੀ ਬੋਰਡ ਹੈ ਜੀ। ਤੁਸੀਂ ਦੱਸੋ, ਅਗਰ ਬਲਵਿੰਦਰ singh ਭੂੰਦੜ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਕੀਤੀ ਹੁੰਦੀ ਉਹਨਾਂ ਨਾਲ, ਅਗਰ ਧਾਮੀ ਸਾਹਿਬ ਨੇ ਅਸਤੀਫਾ ਨਾ ਦਿੱਤਾ ਹੁੰਦਾ ਹੁਕਮਨਾਮਾ ਸਾਹਿਬ ਚੋਂ, ਇਹਨਾਂ ਤੇ ਸਵਾਲ ਨਹੀਂ ਸੀ ਖੜੇ ਹੋਣੇ। ਸਵਾਲ ਕਿਉਂ ਖੜੇ ਹੋਏ? ਇਸੇ ਕਰਕੇ ਹੋਏ ਨਾ ਕਿ ਹੁਕਮਨਾਮੇ ਦੇ ਵਿੱਚ ਜੋ ਲਿਖਿਆ ਸੀ ਤੁਸੀਂ ਇਨ ਬਿਨ ਨਹੀਂ ਮੰਨਿਆ। ਤੇ ਇਸ ਧਿਰ ਨੇ ਜਿਹਨੇ ਕੱਲ ਡੈਲੀਗੇਟਾਂ ਦੇ ਜ਼ਰੀਏ ਪ੍ਰਧਾਨ ਚੁਣਨਾ ਹੈ, ਇਹਨਾਂ ਨੂੰ ਸਾਰਾ ਕੁਝ ਇਨ ਬਿਨ ਮੰਨਣਾ ਪੈਣਾ ਭਵਿੱਖ 'ਚ ਵੀ। ਅਗਰ ਨਹੀਂ ਇਨ ਬਿਨ ਮੰਨਣਗੇ ਤੇ ਫਿਰ ਸੰਗਤ ਸਵਾਲ ਖੜੇ ਕਰੇਗੀ ਔਰ ਆਪਾਂ ਨਿਸ਼ਚਿਤ ਤੌਰ ਤੇ ਕਰਾਂਗੇ। ਕੋਈ ਵੀ ਗੱਲ ਲੱਗੇਗੀ, ਸੰਦੀਪ ਜੀ ਮੈਂ ਪਹਿਲਾਂ ਹੀ ਸਪਸ਼ਟ ਕਰਦਾ, ਮੈਂ ਉਸ ਦਿਨ ਵੀ ਕਿਹਾ ਸੀ ਕਿ ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਔਰ ਸੱਚਾਈ ਦੇ ਰਾਹ ਤੇ ਖੜਨਾ ਹੈ। ਸੱਚਾਈ ਦੇ ਰਾਹ ਦੇ ਉੱਤੇ ਜੋ ਚੀਜ਼ ਮਰਿਆਦਾ ਮੁਤਾਬਕ ਹੋਏਗੀ ਉਸੇ ਨੂੰ ਹੀ ਅੱਗੇ ਵਧਾਇਆ ਜਾਏਗਾ। ਇਹ ਕਿਸੇ ਵੀ ਮਨੁੱਖ ਦਾ ਫਰਜ਼ ਹੈ, ਕੋਈ ਵੀ ਪੇਸ਼ਾ ਉਹਦਾ, ਇਹ ਨਹੀਂ ਵੀ ਇਕੱਲਾ ਪੱਤਰਕਾਰਤਾ, ਕੋਈ ਵੀ ਪੇਸ਼ਾ ਹੈ। ਅਣਜਾਣਪੁਣੇ 'ਚ ਤੁਹਾਡੇ ਕੋਲੋਂ ਕੋਈ ਗਲਤੀ ਹੋ ਜਾਏ ਤੇ ਤੁਸੀਂ ਸਿਰ ਝੁਕਾ ਕੇ ਮਾਫੀ ਮੰਗ ਸਕਦੇ ਹੋ, ਪਰ ਜਾਣ ਬੁੱਝ ਕੇ ਅਗਰ ਕਿਸੇ ਧਿਰ ਨੇ ਗਲਤੀ ਸਿਆਸਤ 'ਚ ਕੀਤੀ ਤੇ ਹੁਣ ਸਮਾਂ ਬਹੁਤ ਬਦਲ ਚੁੱਕਿਆ ਹੈ ਸੰਦੀਪ ਜੀ।
ਜੀ, ਤੇ ਡੱਲਾ ਸਾਹਿਬ ਫਿਰ ਬਿਲਕੁਲ, ਤੇ ਇਹ ਵੀ ਤਸਵੀਰ ਜਰਾ ਥੋੜੀ ਜਿਹੀ ਬਣਾ ਕੇ ਸਾਡੇ ਦਰਸ਼ਕਾਂ ਤੱਕ ਪੇਸ਼ ਕਰੋ ਵੀ ਜਦੋਂ ਇਹ akali dal ਜਿਹੜਾ ਕੱਲ ਜਿਹਨੂੰ ਪ੍ਰਧਾਨ ਮਿਲ ਜਾਏਗਾ, ਚਾਹੇ harpreet singh ਮਿਲਣ, ਚਾਹੇ ਬੀਬੀ ਸਤਵੰਤ ਕੌਰ ਹੋਣ, ਜਾਂ ਜਿੱਦਾਂ ਤੁਸੀਂ ਕਿਹਾ ਵੀ ਝੁੰਦਾ ਸਾਹਿਬ ਵੀ ਹੋ ਸਕਦੇ, ਵਡਾਲਾ ਸਾਹਿਬ ਵੀ ਹੋ ਸਕਦੇ, ਕੋਈ ਵੀ ਹੋ ਸਕਦਾ,
ਇਹੀ ਚੁਣੌਤੀਆਂ ਨੇ, ਇਹੀ ਚੁਣੌਤੀਆਂ ਨੇ ਜੀ। ਕੋਈ ਵੀ, ਹਾਂ ਜੀ ਜੀ।
ਹੁਣ ਸਵਾਲ ਇਹ ਆ ਵੀ ਇਸ ਇਸ akali dal ਦਾ ਫਿਰ ਲੋਕ ਇਹਨਾਂ ਤੋਂ ਉਹ ਉਮੀਦ ਕਰ ਸਕਦੇ ਆ ਜੋ ਲੋਕਾਂ ਨੇ ਝਾੜੂ ਤੋਂ ਰੱਖੀ ਸੀ ਵੀ ਰੰਗਲਾ punjab, ਅੱਛੀ ਗਵਰਨੈਂਸ, ਸਾਰਾ ਕੁਝ?
ਦੇਖੋ, ਪਹਿਲੀ ਲੜਾਈ ਸੰਦੀਪ ਜੀ, ਜਦੋਂ ਇੱਕ ਦਿਨ ਅਸੀਂ ਟਾਈਟਲ ਪਾਇਆ ਸੀ ਕਿ ਸੰਗਤ ਨੇ ਕੁੱਜੇ 'ਚ ਸਮੁੰਦਰ ਭਰਤਾ, ਕਈ ਲੋਕਾਂ ਨੇ ਕਮੈਂਟਸ ਵੀ ਕੀਤੇ ਸੀ। ਕਈ ਲੋਕਾਂ ਨੇ ਜਿਹੜੇ ਕੁਝ ਲੋਕ ਜਿਹੜੇ ਦੂਸਰੇ ਪਾਸੇ ਕਮਿਟਡ ਹੁੰਦੇ ਨੇ, ਉਹ ਸਵਾਲ ਵੀ ਖੜੇ ਕਰਦੇ ਨੇ ਵੀ ਜੀ ਕੁਝ ਨਹੀਂ ਹੋ ਸਕਦਾ ਜੀ, ਡੱਲਾ ਸਾਹਿਬ ਤੁਸੀਂ ਜ਼ਿਆਦਾ ਕਰ ਰਹੇ ਹੋ ਜੀ। ਦੇਖੋ, ਧਰਮ ਦੀ ਹਨੇਰੀ, ਜਦੋਂ ਧਰਮ ਦਾ ਝੰਡਾ ਝੂਲਦਾ ਹੈ ਸੰਦੀਪ ਜੀ, ਤੇ ਸਾਰੇ ਲੋਕ ਕੋਈ ਵੀ ਪੋਲੀਟੀਕਲ ਪਾਰਟੀ ਦੇ ਹੋਣ, ਸਾਰੇ ਧਰਮ ਨੂੰ ਮੰਨਣ ਵਾਲੇ ਨੇ, ਪਰ ਜਿਹੜੇ ਧਰਮ ਦੀ ਫਿਲਾਸਫੀ ਦੇ ਉੱਤੇ ਚੱਲਦੇ ਨੇ, ਧਰਮ ਤੋਂ ਸੇਧ ਲੈ ਕੇ ਚੱਲਦੇ ਨੇ, ਉਹਨਾਂ ਦੀ ਲਹਿਰ ਬਣਨੀ ਹੀ ਬਣਨੀ ਹੈ। ਸਮੇਂ-ਸਮੇਂ ਤੇ ਲਹਿਰਾਂ ਬਣਦੀਆਂ ਨੇ, ਕਿਸੇ ਵੇਲੇ ਕਰਪਸ਼ਨ ਤੇ ਬਣਦੀ ਹੈ, ਕਿਸੇ ਵੇਲੇ ਲੋਕਾਂ ਦੀ ਬਣਦੀ ਹੈ ਜੀ ਸਰਕਾਰ ਦੇ ਪ੍ਰਤੀ ਐਂਟੀ ਇਨਕੰਬੈਂਸੀ ਹੈ। ਜਿਵੇਂ akali ਬੀਜੇਪੀ ਸਰਕਾਰ punjab 'ਚ ਸੀ, ਲੋਕ ਵਿਰੋਧੀ ਲਹਿਰ ਬਣੀ ਕਿ ਤੁਸੀਂ ਇਨਸਾਫ ਨਹੀਂ ਕਰ ਸਕੇ, ਤੁਸੀਂ ਬੇਅਦਬੀਆਂ ਦੇ ਇਨਸਾਫ ਨਹੀਂ ਦਿੱਤੇ, ਤੁਸੀਂ ਸ਼ਾਂਤਮਈ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਤੁਸੀਂ ਉੱਥੇ ਪੁਲਿਸ ਦੀ ਗੋਲੀ ਚੱਲ ਗਈ ਤੇ ਤੁਸੀਂ ਉਸ ਉਹਨਾਂ ਵਿਅਕਤੀਆਂ ਨੂੰ ਤੁਸੀਂ ਡੀਜੀਪੀ ਲਾਤਾ ਜਿਨ੍ਹਾਂ ਵਿਅਕਤੀਆਂ ਤੇ ਸਵਾਲ ਖੜੇ ਹੁੰਦੇ ਸੀ। ਹੁਣ ਤੁਸੀਂ ਦੇਖੋ, ਆਏ ਦਿਨ ਸਾਡੀਆਂ ਅਦਾਲਤਾਂ 'ਚ ਖਬਰਾਂ ਆਉਂਦੀਆਂ ਨੇ ਨਾ, ਆ ਉੱਨੀ ਸੌ ਤਰਾਨਵੇਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਸੀ ਤਰਨ ਤਾਰਨ ਦਾ, ਉਹ ਕੀ ਸੀ ਉਹ, ਮੈਂ ਨਾਮ ਭੁੱਲ ਗਿਆ, ਉਹ ਐਸਪੀ ਸੀ ਕਿਸੇ ਵੇਲੇ ਵਿਅਕਤੀ ਤੇ ਉਹ ਐਸਐਸਪੀ ਵੀ ਬਣ ਗਿਆ ਸੀ।
ਐਸਐਸਪੀ ਭੁਪਿੰਦਰਜੀਤ, ਭੁਪਿੰਦਰਜੀਤ singh.
ਹਾਂ, ਭੁਪਿੰਦਰਜੀਤ ਐਸਐਸਪੀ ਬਣ ਗਿਆ ਸੀ ਤੇ ਹੁਣ ਉਮਰ ਕੈਦ ਦੀ ਸਜ਼ਾ ਹੋਈ ਹੈ। ਤੇ ਉਹਦੇ ਨਾਲ ਹੀ ਕਈ ਡੀਐਸਪੀ, ਇੰਸਪੈਕਟਰ, ਇੱਕ ਕਹਿੰਦੇ ਤਿਰਾਸੀ ਚੁਰਾਸੀ ਸਾਲ ਦਾ ਹੈ ਤੇ ਕਿਡਨੀ ਕੁਡਨੀ ਬਹੁਤ ਖਰਾਬ ਹੈ ਤੇ ਉਹ ਵੀਲ ਚੇਅਰ ਦੇ ਉੱਤੇ ਹੁਣ ਜੇਲ੍ਹ 'ਚ ਗਿਆ। ਇਹਦਾ ਮਤਲਬ ਜੇ ਦੋਸ਼ੀ ਸਾਬਤ ਹੋਇਆ ਤੇ ਪੁਲਿਸ ਵਾਲਿਆਂ ਨੇ ਵੀ ਧੱਕੇ ਤਾਂ ਉਹਨਾਂ ਦਿਨਾਂ 'ਚ ਕੀਤੇ ਨੇ ਨਾ ਕਾਲੇ ਦੌਰ ਦੇ ਵਿੱਚ। ਇਹ ਨਹੀਂ ਵੀ ਕਦੀ ਵੀ ਜਦੋਂ ਤਸ਼ੱਦਦ ਹੁੰਦਾ ਨਾ ਸੰਦੀਪ ਜੀ, ਇੱਕ ਪਾਸੜ ਨਹੀਂ ਹੁੰਦਾ। ਸੋ ਤਸ਼ੱਦਦ ਨੂੰ ਤਸ਼ੱਦਦ ਨਾਲ ਨਿਬੜਨਾ ਵੀ ਠੀਕ ਨਹੀਂ। ਬਲੂ ਸਟਾਰ ਆਪਰੇਸ਼ਨ ਕਿਉਂ ਗਲਤ ਸੀ? ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਔਰ ਇੰਦਰਾ ਗਾਂਧੀ ਨੂੰ ਬਲੂ ਸਟਾਰ ਆਪਰੇਸ਼ਨ ਕਰਨ ਤੋਂ ਬਿਨਾਂ ਦੁਨੀਆ ਦਾ ਕੋਈ ਵਿਕਲਪ ਉਹ ਚੁਣ ਸਕਦੀ ਸੀ। ਸੋ ਜਿਹੜੇ ਸਾਡੇ ਆਸਥਾ ਦੇ ਮੰਦਰ ਨੇ, ਅਸੀਂ ਸੋਚੀਏ ਵੀ ਅਸੀਂ ਉਹਨਾਂ ਤੇ ਫੌਜੀ ਆਪਰੇਸ਼ਨ ਕਰੀਏ ਤੇ ਲੋਕਾਂ ਦੀਆਂ ਭਾਵਨਾਵਾਂ ਉਹਦੇ ਨਾਲ ਨਾ ਦੁਖਣ, ਇਹ ਨਹੀਂ ਸੰਭਵ ਹੁੰਦਾ। ਔਰ ਸ਼ਾਇਦ ਉਹੀ ਗੱਲਾਂ ਨੇ, ਅੱਜ ਤੁਸੀਂ ਦੇਖ ਲਓ ਕਾਂਗਰਸ ਦੀ ਹਾਲਤ, ਜਿੱਥੋਂ ਦਿੱਲੀਓਂ ਸਰਕਾਰ ਬਣੀ ਸੀ ਅੱਜ ਜ਼ੀਰੋ ਹੈ ਕਾਂਗਰਸ ਚਾਰ ਪੰਜ ਵਾਰ ਤੋਂ। ਔਰ ਇਹ ਹੌਲੀ ਹੌਲੀ ਇਹ ਅਸਰ ਹੌਲੀ ਹੌਲੀ ਤੁਸੀਂ ਜਦੋਂ ਜਦੋਂ ਕੁਦਰਤ ਦੇ ਵਿਰੋਧ 'ਚ ਖੜੇ ਹੋ ਜਾਂਦੇ ਹੋ ਨਾ ਜੀ, ਕੁਦਰਤ ਨੇ ਹਰ ਚੀਜ਼ ਤੈਅ ਕਰਤੀ, ਦਰਖਤ ਦੇ ਪੱਤੇ ਵੀ ਕਦੋਂ ਆਉਣੇ ਨੇ ਕਦੋਂ ਝੜਨੇ ਨੇ ਕੁਦਰਤ ਤੈਅ ਕਰਦੀ ਹੈ। ਸੋ ਇਸ ਕਰਕੇ ਕਈ ਵਾਰੀ ਮਨੁੱਖ ਨੂੰ ਵਹਿਮ ਹੋ ਜਾਂਦਾ ਵੀ ਮੇਰੇ ਕੋਲੇ ਬੜੀ ਅਸੀਮ ਤਾਕਤ ਹੈ, ਮਨੁੱਖ ਦੀ ਤਾਕਤ ਹੈ ਜਿਹੜੀ, ਉਹ ਕੁਦਰਤ ਦੇ ਦਬਾਅ ਦੇ ਵਿੱਚ ਹੀ ਹੈ। ਅਗਰ ਅੰਗਰੇਜ਼ੀ ਦੀ ਟਰਮ ਹੈ, ਅਗਰ ਐਟਮੋਸਫੇਰਿਕ ਪ੍ਰੈਸ਼ਰ ਘਟ ਜੇ ਨਾ ਜੀ ਜਾਂ ਵੱਧ ਜੇ, ਹੁਣ ਜੇ ਬੰਦਾ ਛੱਤ ਤੋਂ ਡਿੱਗਦਾ ਤੇ ਥੱਲੇ ਹੀ ਡਿੱਗਦਾ। ਤੇ ਇਹੀ ਜਦੋਂ ਤੁਸੀਂ ਧਰਤੀ ਦੀ ਗ੍ਰੈਵਿਟੇਸ਼ਨਲ ਅਟਰੈਕਸ਼ਨ ਫੋਰਸ ਤੋਂ ਬਾਅਦ ਹੋ ਜਾਂਦੇ ਹੋ, ਭਾਵ ਤੁਸੀਂ ਅਸਮਾਨ 'ਚ ਚਲੇ ਜਾਂਦੇ ਹੋ, ਆ ਜਿਹੜੇ ਜਾਂਦੇ ਨੇ ਆਪਣੇ ਆ ਚੰਦਰਯਾਨ ਵਗੈਰਾ, ਹਾਂ, ਤੇ ਫਿਰ ਉੱਪਰ ਜਾ ਕੇ ਤੇ ਤੁਸੀਂ ਫਿਰ ਉੱਥੇ ਹਵਾ 'ਚ ਉੱਡਦੇ ਹੋ, ਪਰ ਉਹ ਫਿਰ ਜੀਵਨ ਨਹੀਂ, ਤੁਸੀਂ ਉਹਦੇ 'ਚ ਆਪ ਸਮਰੱਥ ਨਹੀਂ ਕੁਝ ਕਰਨ ਲਈ।
ਸਪੇਸ।
ਉੱਥੇ ਤੁਸੀਂ ਸ਼ੂਨਿਆ ਹੋ ਜਾਂਦੇ ਹੋ, ਹਿੰਦੀ ਦਾ ਸ਼ਬਦ ਹੈ ਜਿਹੜਾ ਜ਼ੀਰੋ। ਉੱਥੇ ਤੁਸੀਂ ਇੱਕ ਮਕੈਨਿਜ਼ਮ, ਆਰਟੀਫੀਸ਼ੀਅਲ ਮਕੈਨਿਜ਼ਮ ਦੇ ਜ਼ਰੀਏ ਜਿਉਂਦੇ ਰਹਿੰਦੇ ਹੋ। ਸੋ ਇਸ ਕਰਕੇ ਕੁਦਰਤ ਹੈ, ਇੱਥੇ ਜਿਹੜੇ ਸਾਹ ਨੇ ਇਹ ਕੁਦਰਤ ਦੀ ਹੀ ਦੇਣ ਨੇ। ਸੋ ਕੁਦਰਤ ਨਾਲ ਜਾਂ ਧਰਮ ਦੇ ਨਾਲ ਜੇ ਕੋਈ ਲੜਨ ਦੀ ਕੋਸ਼ਿਸ਼ ਕਰੇ ਤੇ ਮੈਂ ਉਹਨੂੰ ਬੇਵਕੂਫੀ ਮੰਨਦਾ ਵੀ ਉਹ ਨਹੀਂ ਸੰਭਵ ਹੋ ਸਕਦਾ। ਸੋ ਮੈਂ ਵਿਸ਼ੇ ਨੂੰ ਵੀ ਨਾਲ ਨਾਲ ਫੜ ਲਾਂ ਸੰਦੀਪ ਜੀ,
ਜੀ ਜੀ।
ਤੇ ਮੈਂ ਜਿਹੜਾ ਮੂਲ ਸਵਾਲ ਸੀ ਤੁਹਾਡਾ, ਜੇ ਮੈਂ ਉਹਦੇ ਤੇ ਹੀ ਮੁੜਾਂ ਸੰਦੀਪ ਜੀ, ਲਹਿਰ ਤਾਂ ਅਠਾਰਾਂ ਮਾਰਚ ਨੂੰ ਜਦੋਂ ਭਰਤੀ ਸ਼ੁਰੂ ਹੋਈ ਬਣਨ ਲੱਗ ਗਈ ਸੀ, ਔਰ ਆਪਾਂ ਬਹੁਤ ਵਾਰ ਕਹਿੰਦੇ ਸੀ ਕਿ ਲਹਿਰ ਚੱਲ ਰਹੀ ਹੈ, ਲਹਿਰ ਬਣ ਗਈ। ਤੁਸੀਂ ਹੁਣ ਵੀ ਵੇਖੋ, ਹਜੇ ਬਹੁਤ ਸਾਰੇ ਮੀਡੀਆ ਨੂੰ, ਅੱਜ ਵੀ ਸਾਡੇ ਮੈਂ ਟੈਲੀਵਿਜ਼ਨ ਦੇਖ ਰਿਹਾ ਸੀ, ਕਈ ਟੈਲੀਵਿਜ਼ਨ ਚੈਨਲਾਂ ਨੂੰ ਹਜੇ ਤੱਕ ਪੂਰੀ ਕਲੈਰਿਟੀ ਨਹੀਂ ਹੋਈ। ਔਰ ਇਹ ਸਮਝਾਉਣ ਦੀ ਲੋੜ ਹੈ ਸਾਰੇ ਸਿਆਣੇ ਸਿਆਣੇ ਜਿਹੜੇ ਲੀਡਰ ਨੇ, ਭਾਵੇਂ ਰੱਖੜਾ ਸਾਹਿਬ ਨੇ ਭਾਵੇਂ ਦੂਸਰੇ ਨੇ, ਜਿਹੜਾ ਇਹ ਪ੍ਰਧਾਨ ਵੀ ਚੁਣਿਆ ਜਾ ਰਿਹਾ ਨਵਾਂ ਕੱਲ, ਇਹ ਸੁਧਾਰ ਲਹਿਰ ਦਾ ਪ੍ਰਧਾਨ ਨਹੀਂ ਚੁਣਿਆ ਜਾ ਰਿਹਾ ਬਹੁਤ, ਕਿਉਂਕਿ ਸੁਧਾਰ ਲਹਿਰ ਤਾਂ ਖਤਮ ਹੀ ਕਰਤੀ ਸੀ ਉਹਨਾਂ ਨੇ।
Akali Dal.
ਸੋ ਇਹ ਜ਼ਿੰਮੇਵਾਰੀ ਹੈ ਪੰਜ ਮੈਂਬਰੀ ਕਮੇਟੀ ਦੇ ਨਾਲ ਜਿੰਨੇ ਲੋਕ ਜੁੜੇ ਨੇ, ਚੰਦੂ ਮਾਜਰਾ ਸਾਹਿਬ ਦੇ ਲੋਕ ਨੇ, ਬੀਬੀ ਜਗੀਰ ਕੌਰ ਹੁਣੀ, ਰੱਖੜਾ ਸਾਹਿਬ ਹੁਣੀ, ਇਹ ਸਾਰੇ ਸਿਆਣੇ ਸਿਆਣੇ ਲੋਕ, ਇਹ ਮੀਡੀਆ ਵਾਲਿਆਂ ਨੂੰ ਇਹ ਬੇਨਤੀ ਕਰਨ ਵੀ ਇਹ ਸੁਧਾਰ ਲਹਿਰ ਦਾ ਪ੍ਰਧਾਨ ਨਹੀਂ ਚੁਣ ਰਹੇ। ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ, ਬਹੁਤੇ ਪੱਤਰਕਾਰ ਅੱਜ ਕੱਲ੍ਹ ਨਵੇਂ ਨੇ ਸੰਦੀਪ ਜੀ, ਹੌਲੀ ਹੌਲੀ ਚਲੋ ਕਹਿੰਦੇ ਨੇ practice makes a man perfect, ਹੌਲੀ ਹੌਲੀ ਸਾਰੇ ਸਿੱਖ ਜਾਣਗੇ ਜਿਹੜੇ ਨਵੇਂ ਨਵੇਂ ਆਪਣੇ ਨੌਜਵਾਨ ਫੀਲਡ 'ਚ ਆਏ ਨੇ। ਪਰ ਇਹ Akali Dal ਪੁਨਰ ਸੁਰਜੀਤ ਹੋ ਰਿਹਾ, ਭਰਤੀ shiromani Akali Dal ਦੇ ਨਾਂ ਤੇ ਹੋਈ। ਹੁਣ ਕੱਲ ਪ੍ਰਧਾਨ ਜਦੋਂ ਚੁਣਿਆ ਜਾਣਾ, ਨਾਮ ਇਹ shiromani Akali Dal ਦੇਣਗੇ ਜਾਂ ਕੋਈ ਹੋਰ, ਕਿਉਂਕਿ ਉੱਥੇ ਮਤੇ ਆਉਣੇ ਨੇ। ਸੰਵਿਧਾਨ ਦੇ ਵਿੱਚ ਕਿਹੜੀਆਂ ਚੀਜ਼ਾਂ ਨਵੀਆਂ ਆਉਣਗੀਆਂ, ਮਤਿਆਂ ਦੇ ਰੂਪ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਉਣਗੀਆਂ। ਅਗਰ ਤਾਂ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਫਿਰ ਤਾਂ ਪ੍ਰਧਾਨ ਸਾਹਿਬ ਦਾ ਭਾਸ਼ਣ ਹੈ, ਅਗਰ VOTING ਹੋਈ ਤੇ ਫਿਰ ਉੱਥੇ ਬਹੁਤ ਸਾਰੇ ਜਿਹੜੇ ਜਿਹੜੇ ਕੈਂਡੀਡੇਟ ਹੋਣਗੇ ਉਹਨਾਂ ਦੇ ਵੀ ਵਿਚਾਰ ਜਨਤਕ ਤੌਰ ਦੇ ਉੱਤੇ ਆਉਣਗੇ ਚੋਣ ਤੋਂ ਪਹਿਲਾਂ ਨਿਸ਼ਚਿਤ ਤੌਰ ਤੇ, ਕਿਉਂਕਿ ਜਿਹੜਾ ਪ੍ਰਧਾਨ ਹੋਏਗਾ, ਦਾਅਵੇਦਾਰ ਪ੍ਰਧਾਨ ਦਾ ਬਣੇਗਾ, ਉਹਦੇ ਕੋਲੇ ਵੀ ਕੋਈ ਨਾ ਕੋਈ ਰੋਡ ਮੈਪ ਹੋਏਗਾ ਕਿ ਮੈਂ ਸੇਧ ਲੈ ਕੇ ਧਰਮ ਦੀ ਆ ਮੇਰਾ ਉਦੇਸ਼ ਹੈ ਕਿ ਇਸ ਤਰੀਕੇ ਨਾਲ ਅਸੀਂ ਹੋਰ ਅੱਗੇ ਵਧੀਏ ਇਕੱਠੇ ਹੋ ਕੇ। ਫਿਰ ਇਹ ਦੇਖਣ ਵਾਲੀ ਗੱਲ ਹੈ, ਕੱਲ ਉੱਨੀ ਸੌ ਵੀਹ ਦਾ Akali Dal ਸੀ, ਰਵਿੰਦਰ singh ਹੁਣੀ ਉਹ ਵੀ ਕੱਲ ਆ ਸਕਦੇ ਨੇ। ਵਾਰਿਸ punjab ਦੇ ਵਿੱਚੋਂ ਕੀ ਸਮੁੱਚੇ ਤੌਰ ਤੇ ਜਥੇਬੰਦੀ ਆਉਂਦੀ ਹੈ ਜਾਂ ਉਹ ਸਿਰਫ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ ਉਹਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦਾ ਸਮਰਥਨ ਕਰਨਗੇ। ਇਹ ਸਾਰੀਆਂ ਚੀਜ਼ਾਂ ਕੱਲ ਦੇ ਲਈ ਬੜੀਆਂ ਮਹੱਤਵਪੂਰਨ ਹੈ ਸੰਦੀਪ ਜੀ। ਔਰ ਲਹਿਰ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪੁਨਰ ਸੁਰਜੀਤ ਹੋਏ ਅਕਾਲੀ ਦਲ ਦੀ ਲਹਿਰ ਹੈ। ਔਰ ਜਿਵੇਂ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਦੀ ਲਹਿਰ ਬਣੀ ਸੀ, ਇਹ ਲਹਿਰ ਉਸੇ ਰੂਪ 'ਚ ਅੱਗੇ ਵਧ ਰਹੀ ਹੈ। ਹੁਣ ਸਤਾਈ ਤੋਂ ਪਹਿਲਾਂ ਅਗਰ ਤਾਂ ਧਰਮ ਤੋਂ ਸੇਧ ਲੈ ਕੇ ਪਰੰਪਰਾਵਾਂ ਮਰਿਆਦਾਵਾਂ ਬਰਕਰਾਰ ਰੱਖ ਕੇ ਅੱਗੇ ਵਧੇ, ਅਗਰ ਇਸ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਵੀ ਅਗਰ ਭਾਈ ਭਤੀਜਾਵਾਦ ਹਾਵੀ ਹੋਇਆ, ਜਿਨ੍ਹਾਂ ਲੋਕਾਂ ਨੇ ਜਿਹੜੇ ਹੁਣ ਨਵੇਂ-ਨਵੇਂ ਆਉਣਗੇ ਨਾ ਵੀ ਹੁਣ ਗੁੱਡੀ ਉੱਡ ਗਈ, ਚੜ੍ਹਤ ਬਣ ਗਈ ਪੁਨਰ ਸੁਰਜੀਤ ਅਕਾਲੀ ਦਲ ਦੀ, ਵੀ ਹੁਣ ਆਪਾਂ ਛਾਲਾਂ ਮਾਰੀਏ ਦੂਜੀਆਂ ਪਾਰਟੀਆਂ ਚੋਂ, ਭਾਵੇਂ ਟਿਕਟਾਂ ਦੇਣ ਦੀ ਗੱਲ ਹੈ, ਅਗਰ ਤਾਂ ਉਹ ਲੋਕ ਜਿਹੜੇ ਸਮਰਪਿਤ ਰਹੇ ਨੇ, ਜਿਨ੍ਹਾਂ ਨੇ ਕੰਮ ਕੀਤਾ ਕਿਸੇ ਨਾ ਕਿਸੇ ਰੂਪ 'ਚ, ਅਗਰ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਇਹ ਧਿਰ ਤਕੜੀ ਹੋਏਗੀ। ਅਗਰ ਇਹ ਵੀ ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਉਹੀ ਫਾਰਮੂਲਾ ਵਰਤਿਆ ਵੀ ਪੈਸੇ ਵਾਲਿਆਂ ਨੂੰ ਟਿਕਟਾਂ ਦੇ ਦਿਓ, ਅੱਛਾ ਇਹ ਕਾਂਗਰਸ ਚੋਂ ਆ ਰਿਹਾ ਹੈ, ਇਹ ਦੂਸਰੇ ਪਾਸਿਓਂ ਆ ਰਿਹਾ ਹੈ, ਇਹ ਉਸ ਪਰਿਵਾਰ ਚੋਂ ਹੈ, ਇਹਨਾਂ ਨੂੰ ਟਿਕਟਾਂ ਦੇ ਦਿਓ, ਫੇਰ ਤਾਂ ਬਣ ਜਾਣਾ ਮੁਕਾਬਲਾ। ਦੇਖੋ ਫਿਰ ਫਿਰ ਪੰਜਾਬ 'ਚ ਜਿਹੜੀ ਸਿੱਖ ਵੋਟ ਹੈ ਉਹਦੇ ਧਰੁਵੀਕਰਨ ਦਾ ਵੀ ਖਤਰਾ ਹੈ। ਜੇ ਮੈਂ ਹਰਿਆਣੇ ਦੀ ਉਦਾਹਰਨ ਦਵਾਂ, ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇਕੱਲੇ ਸਰਕਾਰ ਬਣਾ ਲਈ। ਓਮ ਪ੍ਰਕਾਸ਼ ਚੌਟਾਲਾ ਉਹਨਾਂ ਦੀ ਇੰਡੀਅਨ ਨੈਸ਼ਨਲ ਲੋਕ ਦਲ ਟੁੱਟੀ, ਦਿਗਵਿਜੇ ਚੌਟਾਲਾ ਨੇ ਵੱਖਰੀ ਪਾਰਟੀ ਬਣਾਈ, ਪਹਿਲੀ ਵਾਰੀ ਉਹ ਦਸ ਕੁ ਸੀਟਾਂ ਲੈ ਗਿਆ। ਉਹ ਦੋਵੇਂ ਪਾਰਟੀਆਂ ਵੋਟਾਂ ਦਾ ਧਰੁਵੀਕਰਨ ਕਰਕੇ ਉਸ ਪੋਜੀਸ਼ਨ 'ਚ ਰਹੀਆਂ ਹੀ ਨਹੀਂ ਕਿ ਉਹ ਸਰਕਾਰ ਬਣਾ ਲੈਣ। ਅਗਰ ਅਗਰ ਭਾਈ ਭਤੀਜਾਵਾਦ ਹਾਵੀ ਹੋ ਗਿਆ, ਅਗਰ ਇਹ ਹਾਵੀ ਹੋ ਗਿਆ ਵੀ ਉਹ ਮੇਰੇ ਚਾਚੇ ਦਾ ਮੁੰਡਾ ਹੈ, ਉਹ ਮੇਰਾ ਦੋਸਤ ਹੈ, ਉਹਦੇ ਨਾਲ ਮੇਰੀ ਨਿੱਜਤ ਹੈ, ਉਸ ਤਰੀਕੇ ਨਾਲ ਟਿਕਟਾਂ ਗਈਆਂ, ਫਿਰ ਸਿੱਖ ਵੋਟ ਦਾ ਧਰੁਵੀਕਰਨ ਹੋਣਾ, ਕਿਉਂਕਿ ਫਿਰ ਜਿਹੜੀ ਇਹ ਲਹਿਰ ਹੈ, ਜਿਹੜੀ ਲਹਿਰ ਹੁੰਦੀ ਹੈ ਨਾ ਸੰਦੀਪ ਜੀ ਸਮੁੰਦਰ ਦੀ, ਉਹਦੀ ਇੱਕ ਖਾਸੀਅਤ ਹੁੰਦੀ ਹੈ, ਉਹ ਜਿੰਨੀ ਤੇਜ਼ੀ ਦੇ ਨਾਲ ਆਪਣੇ ਟੀਚੇ ਜਾਂ ਕਿਨਾਰੇ 'ਚ ਟਕਰਾਉਂਦੀ ਹੈ, ਉਹ ਉਨੀ ਤੇਜ਼ੀ ਦੇ ਨਾਲ ਵਾਪਸ ਜਾਂਦੀ ਹੈ। ਜਿਵੇਂ ਹੁਣ ਇਹ ਆਪਾਂ ਹਮੇਸ਼ਾ, ਹੁਣ ਮੈਂ ਉਦਾਹਰਨ ਕੀ ਦਵਾਂ, ਜਿਹੜੀ ਉਹ ਸਮੁੰਦਰ ਦੀ ਲਹਿਰ ਹੈ, ਅਗਰ ਤੁਸੀਂ ਉਹਨੂੰ ਵਰਤਣਾ ਹੈ ਜਾਂ ਪਾਣੀ ਨੂੰ ਵਰਤਣਾ ਹੈ ਲਹਿਰ ਦੇ ਰੂਪ 'ਚ ਜਿਹੜਾ ਭਰ ਕੇ ਸਮੁੰਦਰਾਂ 'ਚ ਆਉਂਦਾ ਹੈ, ਜਿਹੜਾ ਅਸੀਂ ਬਿਜਲੀ ਪੈਦਾ ਕਰਦੇ ਹਾਂ ਭਾਖੜੇ ਤੋਂ, ਇਹ ਸਮੁੰਦਰ ਦੀਆਂ ਲਹਿਰਾਂ ਹੀ ਹੈ ਜਿਹੜੀ ਜਿੱਥੋਂ ਸਾਨੂੰ ਬਿਜਲੀ ਮਿਲਦੀ ਹੈ। ਸੋ ਜੇ ਤਾਂ ਉਸ ਊਰਜਾ ਨੂੰ, ਲਹਿਰ ਵਾਲੀ ਊਰਜਾ ਨੂੰ ਅਸੀਂ ਸਾਰਥਕ ਤਰੀਕੇ ਨਾਲ ਵਰਤ ਗਏ, ਫਿਰ ਤਾਂ ਸਤਾਈ ਦੇ ਵਿੱਚ ਸਰਕਾਰ ਹੈ, ਇਸ ਧਿਰ ਦੀ, ਪੁਨਰ ਸੁਰਜੀਤ akali dal ਦੀ। ਔਰ ਅਗਰ ਭਾਈ ਭਤੀਜਾਵਾਦ ਹਾਵੀ ਹੋ ਗਿਆ, ਨਿੱਜ ਹਾਵੀ ਹੋ ਗਈ, ਪੈਸਾ ਹਾਵੀ ਹੋ ਗਿਆ ਕੈਂਡੀਡੇਟਾਂ ਦੇ ਚੋਣ ਦੇ ਵਿੱਚ, ਵੀ ਇਧਰੋਂ ਲੈ ਲਓ ਜੀ, ਇਹ ਉਸ ਪਰਿਵਾਰ ਦਾ ਹੈ, ਉਸ ਪਰਿਵਾਰ ਦਾ ਹੈ, ਤੇ ਫਿਰ ਸਿੱਖ ਵੋਟਾਂ ਦਾ ਧਰੁਵੀਕਰਨ ਹੋਣਾ, ਕਿਉਂਕਿ ਫਿਰ ਲਹਿਰ ਟੁੱਟਦੀ ਹੈ। ਔਰ ਅਗਰ ਲਹਿਰ ਟੁੱਟੀ ਤੇ ਫਿਰ ਇੱਕ ਪਾਸੇ ਬਾਦਲ ਕੇ, ਇੱਕ ਪਾਸੇ ਪੁਨਰ ਸੁਰਜੀਤ akali dal, ਫਿਰ ਅੰਮ੍ਰਿਤਪਾਲ ਦੀ ਧਿਰ ਵੀ ਹੈ, ਫਿਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਹੈ, ਤੇ ਫਿਰ ਹੋਰ ਵੀ ਧਿਰਾਂ akali dal ਦੀਆਂ ਨਿਕਲਣਗੀਆਂ। ਇਹਦਾ ਮਤਲਬ ਹੈ ਫਿਰ ਸਿੱਖ ਵੋਟਾਂ ਦਾ ਧਰੁਵੀਕਰਨ ਹੋਏਗਾ। ਔਰ ਅਗਰ ਸਿੱਖ ਵੋਟਾਂ ਦਾ ਧਰੁਵੀਕਰਨ ਹੋਏਗਾ, ਦੇਖੋ ਸ਼ਹਿਰਾਂ ਦੇ ਵਿੱਚ ਧਰੁਵੀਕਰਨ ਵੱਖਰਾ ਹੈ, ਪਿੰਡਾਂ ਦੇ ਵਿੱਚ ਧਰੁਵੀਕਰਨ ਵੱਖਰਾ ਹੈ। ਸੋ ਅਗਰ ਵੋਟਾਂ ਦਾ ਧਰੁਵੀਕਰਨ ਹੋ ਗਿਆ, ਉਹਦੇ ਨਾਲ akali ਸਿਆਸਤ ਨੂੰ ਢਾਹ ਲੱਗੇਗੀ। ਅੱਜ ਇਹ ਬੜੀ ਮਹੱਤਵਪੂਰਨ ਗੱਲ ਮੈਂ ਕਰ ਰਿਹਾ। ਸੋ ਇਸ ਕਰਕੇ ਪੁਨਰ ਸੁਰਜੀਤ akali dal ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਭਾਈ ਭਤੀਜਾਵਾਦ ਬਿਲਕੁਲ ਨਾ ਕਰਨ, ਸਿੱਖੀ ਪਰੰਪਰਾਵਾਂ ਮਰਿਆਦਾ ਤੇ ਕਾਇਮ ਰਹਿਣ, ਐਸਜੀਪੀਸੀ ਜਿੱਤਣ, ਤੇ ਫਿਰ ਸਰਕਾਰ ਬਣਨੀ punjab 'ਚ ਸਿੱਖ ਭਾਈਚਾਰੇ ਦੀ, ਜਿਨ੍ਹਾਂ ਦੀ ਬਹੁਤ ਗਿਣਤੀ ਹੈ punjab, ਫਿਰ ਉਹ ਲਾਜ਼ਮੀ ਹੈ। ਫਿਰ ਉਹਨੂੰ ਕਿਉਂਕਿ ਫਿਰ ਸਮਰਪਿਤ ਹੋ ਕੇ ਪੂਰੇ punjab ਦੇ ਵੋਟਰ ਨੇ ਜਿਹੜੇ, ਭਾਵੇਂ ਉਹ ਸਿੱਖ ਨੇ ਜਾਂ ਗੈਰ ਸਿੱਖ ਨੇ, ਉਹ ਵੋਟਾਂ ਪਾ ਦੇਣਗੇ। ਔਰ ਅਗਰ ਭਾਈ ਭਤੀਜਾਵਾਦ ਜਾਂ ਉਸ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ ਜਿਹੜੀਆਂ ਬਾਦਲ ਧੜਾ ਕਰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ, ਤੇ ਫਿਰ ਲਹਿਰ ਡੈਮੇਜ ਹੋਏਗੀ ਤੇ ਫਿਰ ਵੋਟਾਂ ਦਾ ਧਰੁਵੀਕਰਨ ਹੋਏਗਾ। ਉਹ ਸਥਿਤੀ ਕਿਤੇ ਨਾ ਕਿਤੇ ਸਿੱਖ ਭਾਈਚਾਰੇ ਦੇ ਲਈ ਫਿਰ ਸੱਤਾ ਤੋਂ ਦੂਰ ਵਾਲੀ ਬਣੇਗੀ। ਹਾਂ, ਫਿਰ ਬੀਜੇਪੀ ਹੈ, ਫਿਰ ਬੀਜੇਪੀ ਔਰ ਆਮ ਆਦਮੀ ਪਾਰਟੀ ਫਿਰ ਸਿੱਧੇ ਮੁਕਾਬਲੇ 'ਚ ਉਹ ਆ ਜਾਣਗੇ। ਨਹੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਸਭ ਤੋਂ ਵੱਡਾ ਮੁਕਾਬਲਾ ਹੈ, ਉਹ ਇਹ ਪੁਨਰ ਸੁਰਜੀਤ akali dal ਕਰੇਗਾ। ਉਹ ਵੇਲੇ ਦੀਆਂ ਗੱਲਾਂ ਨੇ, ਕਿਸੇ ਨਾਲ ਸਮਝੌਤਾ ਕਰਨਾ ਹੈ ਲੋੜ ਮੁਤਾਬਕ। ਜੇ ਅਸੀਂ ਸ਼ਹਿਰੀ ਸੀਟਾਂ ਵੀ ਜਿੱਤਣੀਆਂ ਨੇ ਪੁਨਰ ਸੁਰਜੀਤ akali dal ਨੇ, ਜੇ ਉਹਨਾਂ ਨੂੰ ਲੱਗਿਆ ਵੀ ਨਹੀਂ ਸ਼ਹਿਰਾਂ 'ਚ ਵੀ ਅਸੀਂ ਆਪਣੇ ਦਮ ਤੇ ਜਿੱਤ ਸਕਦੇ ਹਾਂ, ਫਿਰ ਕਿਸੇ ਨਾਲ ਸਮਝੌਤੇ ਦੀ ਵੀ ਲੋੜ ਨਹੀਂ ਪੈਣੀ। ਇਹ ਚੁਣੌਤੀਆਂ ਮੈਨੂੰ ਲੱਗਦਾ ਔਰ ਇਹ ਨਿਯਮ ਇਹਨਾਂ ਨੂੰ ਬਣਾ ਲੈਣੇ ਚਾਹੀਦੇ ਆ ਕਿ ਅਸੀਂ ਭਾਈ ਭਤੀਜਾਵਾਦ ਨੂੰ ਹਾਵੀ ਨਹੀਂ ਹੋਣ ਦੇਣਾ, ਕਿਉਂਕਿ ਬਹੁਤ ਸਾਰੇ ਲੋਕ ਇਸ ਇੰਤਜ਼ਾਰ 'ਚ ਹੁੰਦੇ ਨੇ ਵੀ ਜਿੱਦਾਂ ਹੀ ਇਹਨਾਂ ਕੋਲੇ ਤਾਕਤ ਆਊਗੀ ਤੇ ਅਸੀਂ ਤੁਰੰਤ ਦੂਜੀ ਟਾਹਣੀ ਤੋਂ ਉਡਾਰੀ ਮਾਰ ਕੇ ਇਹਨਾਂ ਦੀ ਟਾਹਣੀ ਤੇ ਆ ਕੇ ਬਹਿ ਜਾਂਗੇ। ਸੋ ਇਸ ਕਰਕੇ ਇਹਨਾਂ ਨੂੰ ਖਿਆਲ ਰੱਖਣ ਦੀ ਲੋੜ ਹੈ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।